ਆਰ.ਪੀ. ਸਿੰਘ ਜੀ, ਤੁਸੀਂ ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੇਸ ਦਾਇਰ ਕਰਕੇ ਆਏ ਹੋ। ਕੀ ਹੈ ਉਹ ਸਾਰਾ ਕੇਸ ਤੇ ਕਿਉਂ ਲੋੜ ਪਈ ਕਿ ਤੁਹਾਨੂੰ ਅਦਾਲਤ ਦੇ ਵਿੱਚ ਜਾਣਾ ਪਿਆ?
ਅੱਜ ਮੈਂ ਚੰਡੀਗੜ੍ਹ ਦੀ ਅਦਾਲਤ ਵਿੱਚ ਸੁਖਬੀਰ ਸਿੰਘ ਬਾਦਲ, ਜੋ ਪੰਜਾਬ ਦੇ ਉਪ ਮੁੱਖ ਮੰਤਰੀ ਹਨ, ਉਹਨਾਂ ਦੇ ਖਿਲਾਫ ਮਾਣਹਾਨੀ ਦਾ ਇੱਕ ਮੁਕੱਦਮਾ ਦਰਜ ਕੀਤਾ ਹੈ। ਪਿਛਲੇ ਦਿਨੀਂ 4 ਜਨਵਰੀ ਨੂੰ ਮੇਰੇ ਘਰ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬ੍ਰੇਕਫਾਸਟ ਤੇ ਆਏ ਸਨ। ਇਹ ਜੋ ਬ੍ਰੇਕਫਾਸਟ ਤੇ ਮੇਰੀ ਉਹਨਾਂ ਨਾਲ ਮੀਟਿੰਗ ਸੀ, ਇਹ ਇੱਕ ਸਾਡੀ ਪ੍ਰਾਈਵੇਟ ਮੀਟਿੰਗ ਸੀ ਔਰ ਕਿਉਂਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੇਰੇ ਪੁਰਾਣੇ ਮਿੱਤਰ ਨੇ ਤੇ ਉਹਨਾਂ ਨੇ ਇੱਕ ਫੈਮਿਲੀ ਫਰੈਂਡ ਹੋਣ ਦੇ ਨਾਤੇ ਮੇਰੇ ਨਾਲ ਇਹ ਬ੍ਰੇਕਫਾਸਟ ਕੀਤਾ ਸੀ। 4 ਤਰੀਕ ਤੋਂ ਬਾਅਦ ਜਦੋਂ ਮੇਰੇ ਕੋਲ ਆਏ, ਉਸ ਤੋਂ ਬਾਅਦ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਮੇਰੇ ਉੱਪਰ ਖਾੜਕੂ ਹੋਣ ਦੇ ਦੋਸ਼ ਲਗਾਏ। ਉਹਨਾਂ ਨੇ ਇਹ ਗੱਲ ਕਹੀ, ਜਿਹੜੀ ਪ੍ਰੈਸ ਵਿੱਚ ਵੀ ਆਈ, ਮੀਡੀਆ ਵਿੱਚ ਵੀ ਆਈ, ਕਿ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਰ.ਪੀ. ਸਿੰਘ ਨੂੰ ਮਿਲ ਕੇ ਆਏ ਹਨ, ਆਰ.ਪੀ. ਸਿੰਘ ਅਖੰਡ ਕੀਰਤਨੀ ਜੱਥੇ ਦੇ ਮੁੱਖ ਬੁਲਾਰੇ ਹਨ ਅਤੇ ਜੋ ਅਖੰਡ ਕੀਰਤਨੀ ਜੱਥਾ ਹੈ, ਉਹ ਬੱਬਰ ਖਾਲਸਾ ਇੰਟਰਨੈਸ਼ਨਲ, ਜਿਹੜੀ ਇੱਕ ਬਹੁਤ ਵੱਡੀ ਖਾੜਕੂ ਜਥੇਬੰਦੀ ਹੈ, ਉਹਦਾ ਪੋਲੀਟੀਕਲ ਫਰੰਟ ਹੈ। ਇਹ ਗੱਲ ਹੋਣ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਇੰਟਰਨੈਸ਼ਨਲੀ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਤੇ ਖਾੜਕੂ ਹੋਣ ਦਾ ਦੋਸ਼ ਲਗਾਇਆ ਤੇ ਸੋਸ਼ਲ ਸਰਕਲਸ ਵਿੱਚ ਵੀ ਜਿਹੜੇ ਮੇਰੇ ਯਾਰ ਦੋਸਤ ਸੀਗੇ ਜਾਂ ਰਿਸ਼ਤੇਦਾਰ ਸੀਗੇ, ਜਿਨ੍ਹਾਂ ਨੇ ਵੀ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਸੁਣਿਆ, ਉਹ ਮੇਰੇ ਤੋਂ ਕੰਨੀ ਕਤਰਾਉਣ ਲੱਗ ਪਏ। ਔਰ ਉਹਨਾਂ ਨੂੰ ਜਦੋਂ ਇਹ ਪਤਾ ਲੱਗਾ ਕਿ ਆਰ.ਪੀ. ਸਿੰਘ ਜੀ, ਜੋ ਇੱਕ ਬਹੁਤ ਹੀ ਰਿਸਪੈਕਟੇਬਲ ਸਿਟੀਜ਼ਨ ਹਨ, ਉਹ ਇੱਕ ਵੱਡੇ ਖਾੜਕੂ ਵੀ ਹਨ, ਇਹਦੇ ਨਾਲ ਮੈਨੂੰ ਇੱਕ ਸਮਾਜ ਵਿੱਚ ਬਹੁਤ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਸੋ ਇਸ ਨਮੋਸ਼ੀ ਦੇ ਹੁੰਦਿਆਂ ਮੈਂ ਸੁਖਬੀਰ ਬਾਦਲ ਦੇ ਖਿਲਾਫ ਅੱਜ ਅਦਾਲਤ ਵਿੱਚ ਮਾਣਹਾਨੀ ਦਾ ਮੁਕੱਦਮਾ ਦਾਇਰ ਕੀਤਾ ਹੈ।
ਤੇ ਆਰ.ਪੀ. ਸਿੰਘ ਜੀ, ਇਹ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਸੀਂ ਅਖੰਡ ਕੀਰਤਨੀ ਜਥੇ ਦੇ ਵਿੱਚ ਬੁਲਾਰੇ ਹੋ ਇੱਥੇ, ਤੇ ਇਹ ਜਿਹੜਾ ਖਾੜਕੂਵਾਦ ਦੀ ਗੱਲ ਕਿਹਾ ਜਾਣ ਲੱਗਾ, ਤੁਹਾਡੇ ਨਾਲ ਨਾਮ ਜੋੜਿਆ ਜਾਣ ਲੱਗਾ, ਤੇ ਉਹਦੇ ਨਾਲ ਧੱਕਾ ਕਿਉਂ ਲੱਗਾ ਤੇ ਇਹ ਵਾਰ-ਵਾਰ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਉਪ ਮੁੱਖ ਮੰਤਰੀ, ਕਿਉਂ ਕਹਿ ਰਹੇ ਸਨ?
ਦੇਖੋ, ਇਸ ਤਰ੍ਹਾਂ ਹੈ, ਅਖੰਡ ਕੀਰਤਨੀ ਜੱਥਾ ਜਿਹੜੀ ਹੈ, ਇੱਕ ਧਾਰਮਿਕ ਜਥੇਬੰਦੀ ਹੈ। ਇਹਦਾ ਜੋ ਕੰਮ ਹੈ, ਉਹ ਧਰਮ ਪ੍ਰਚਾਰ ਕਰਨਾ ਹੈ। ਜੋ ਸਿਆਸਤ ਹੈ, ਸਿਆਸਤ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਅਸੀਂ ਕਿਸੇ ਸਿਆਸੀ ਪਾਰਟੀ ਨੂੰ ਨਾ ਸਪੋਰਟ ਕਰਦੇ ਹਾਂ, ਨਾ ਹੀ ਅਸੀਂ ਕਿਸੇ ਆਪਣੇ ਮੈਂਬਰ ਨੂੰ ਕਹਿੰਦੇ ਹਾਂ ਕਿ ਵੀ ਉਹ ਕਿਸੇ ਸਿਆਸੀ ਪਾਰਟੀ ਨੂੰ ਵੋਟ ਕਰੇ ਜਾਂ ਨਾ ਕਰੇ।
ਅੱਜ ਕੱਲ੍ਹ ਜੋ ਇਹ ਸਿਆਸੀ ਮਾਹੌਲ ਚੱਲ ਰਿਹਾ ਹੈ, ਮੈਨੂੰ ਇਹ ਲੱਗਦਾ ਹੈ ਕਿ ਵੀ ਸਿਆਸੀ ਮਾਹੌਲ ਵਿੱਚ ਸੁਖਬੀਰ ਬਾਦਲ ਨੇ ਸਿਰਫ ਵੋਟਾਂ ਦੀ ਰਾਜਨੀਤੀ ਖੇਡਦੇ ਹੋਏ ਇਹ ਪੋਲੀਟੀਕਲ ਸਟੰਟ ਬਣਾਇਆ ਹੈ ਔਰ ਲੋਕਾਂ ਨੂੰ ਡਰਾ ਕੇ, ਉਹ ਇਹ ਚਾਹੁੰਦੇ ਨੇ ਵੀ ਲੋਕਾਂ ਨੂੰ ਡਰਾਇਆ ਜਾਏ ਤਾਂ ਜੋ ਜਿਹੜੇ ਕੇਜਰੀਵਾਲ ਜੀ ਨੇ, ਉਹ ਵੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਲੜ ਰਹੇ ਹਨ ਤੇ ਉਹਨਾਂ ਨੂੰ ਜੋ ਇਸ ਚੀਜ਼ ਦਾ ਨੁਕਸਾਨ ਪਹੁੰਚਾਇਆ ਜਾਵੇ। ਇਸ ਤੋਂ ਪਹਿਲੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਮੇਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੋ ਬਾਪੂ ਜੀ ਹਨ, ਪ੍ਰਕਾਸ਼ ਸਿੰਘ ਬਾਦਲ, ਜੋ ਸੀਐਮ ਪੰਜਾਬ ਹਨ, ਉਹਨਾਂ ਨਾਲ ਮੇਰੀ 1992 ਤੋਂ ਜਾਣ ਪਛਾਣ ਹੈ ਔਰ ਮੈਂ ਉਹਨਾਂ ਨੂੰ ਇਸ ਸਮੇਂ ਦੌਰਾਨ ਕਈ ਵਾਰੀ ਮਿਲਿਆ। ਅੱਜ ਤੱਕ ਕਦੀ ਕੋਈ ਉਹਨਾਂ ਨਾਲ ਐਸੀ ਕੋਈ ਗੱਲਬਾਤ ਨਹੀਂ ਹੋਈ। ਜੇ ਮੈਂ ਖਾੜਕੂ ਹੁੰਦਾ ਜਾਂ ਜੋ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਤੇ ਉਹਨਾਂ ਨੇ ਮੇਰੇ ਨਾਲ ਮੀਟਿੰਗਸ ਕਿਉਂ ਕੀਤੀਆਂ? ਔਰ ਦੂਸਰੇ ਪਾਸੇ ਜੋ ਪ੍ਰਕਾਸ਼ ਸਿੰਘ ਬਾਦਲ ਹਨ, ਉਹ ਵੋਟਾਂ ਲੈਣ ਵਾਸਤੇ ਅਖੰਡ ਕੀਰਤਨੀ ਜਥੇ ਨੂੰ ਸਮੇਂ-ਸਮੇਂ ਤੇ ਕੰਟੈਕਟ ਕਰਦੇ ਰਹੇ ਹਨ, ਮਿਲਦੇ ਰਹੇ ਹਨ। ਸੋ ਮੈਨੂੰ ਇਹ ਗੱਲ ਸਮਝ ਆਉਂਦੀ ਹੈ ਕਿ ਵੋਟਾਂ ਦੀ ਰਾਜਨੀਤੀ ਵਿੱਚ ਇਹ ਸੁਖਬੀਰ ਬਾਦਲ ਵੱਲੋਂ ਨਿਰਾ ਪੋਲੀਟੀਕਲ ਸਟੰਟ ਜੋ ਹੈ ਉਹ ਕੀਤਾ ਗਿਆ ਹੈ। ਮੇਜਰ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਕਿ ਪ੍ਰਕਾਸ਼ ਸਿੰਘ ਬਾਦਲ ਨਾਲ ਮੇਰੀ ਇਹ ਇੱਕ ਆਫੀਸ਼ੀਅਲ ਮੀਟਿੰਗ ਦੀ ਫੋਟੋ ਹੈ, ਜਿਹੜੀ ਤੁਸੀਂ ਇੱਥੇ ਮੈਂ ਤੁਹਾਨੂੰ ਦਿਖਾ ਰਿਹਾ।
ਤੇ ਜਾਣੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜੋ ਬਾਰ-ਬਾਰ ਤੁਹਾਡਾ ਨਾਮ ਖਾੜਕੂਆਂ ਦੇ ਨਾਲ ਜੋੜ ਰਹੇ ਹਨ, ਉਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨ ਤੱਕ ਜੋੜ ਰਹੇ ਹਨ?
ਇਹ ਤੇ ਹੁਣ ਉਹ ਜਾਣਦੇ ਹਨ ਕਿ ਵੀ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਜਾਂ ਨਹੀਂ ਕਰਨਾ ਚਾਹੁੰਦੇ, ਇਹ ਤੇ ਉਹਨਾਂ ਨੂੰ ਪਤਾ ਹੈ। ਪਰ ਇਹ ਗੱਲ ਪੱਕੀ ਹੈ ਕਿ ਉਹ ਵੋਟਾਂ ਦੀ ਰਾਜਨੀਤੀ ਕਰ ਰਹੇ ਹਨ ਔਰ ਲੋਕਾਂ ਨੂੰ ਉਹ ਖਾੜਕੂਆਂ ਦੇ ਨਾਂ ਤੇ ਡਰਾ ਕੇ, ਬੇਵਕੂਫ ਬਣਾ ਕੇ ਵੋਟਾਂ ਬਟੋਰਨ ਦੀ ਕੋਸ਼ਿਸ਼ ਕਰ ਰਹੇ ਹਨ।
ਤੇ ਹੁਣ ਤੁਸੀਂ ਜਿਵੇਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਹੈ, ਤੇ ਇਸ ਦੇ ਨਾਲ ਤੁਸੀਂ ਹੋਰ ਕੀ ਕਾਰਵਾਈ ਕਰੋਗੇ ਜਾਂ ਹੋਰ ਕੀ ਲੋਕਾਂ ਦੇ ਵਿੱਚ ਤੁਸੀਂ ਸਹਿਯੋਗ ਮੰਗੋਗੇ?
ਦੇਖੋ, ਇਸ ਤਰ੍ਹਾਂ ਹੈ, ਮੈਂ ਜੋ ਲੀਗਲ ਪ੍ਰੋਸੀਡਿੰਗ ਸੀਗੀਆਂ, ਜੋ ਲੀਗਲ ਕਾਰਵਾਈ ਸੀ, ਉਹ ਮੈਂ ਕਰ ਦਿੱਤੀ ਹੈ। ਬਾਕੀ ਮੈਨੂੰ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਹਨ ਉਹ ਬਹੁਤ ਸਿਆਣੇ ਹਨ। ਉਹਨਾਂ ਨੂੰ ਪਤਾ ਹੈ ਕਿ ਵੀ ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ। ਸੋ ਇਸ ਕਰਕੇ ਇਹ ਫੈਸਲਾ ਉਹਨਾਂ ਦੇ ਹੱਥ ਵਿੱਚ ਹੈ। ਮੈਂ ਤੇ ਇਹ ਆਸ ਕਰਾਂਗਾ ਕਿ ਵੀ ਜਿੰਨੀ ਸਿੱਖ ਕਮਿਊਨਿਟੀ ਹੈ, ਆਲ ਓਵਰ ਜੋ ਸਿੱਖ ਹਨ ਔਰ ਨਾਲ ਹੀ ਜਿਹੜੀ ਦੂਜੀ ਕਮਿਊਨਿਟੀ ਹੈ, ਉਹਨਾਂ ਨੂੰ ਵੀ ਸੁਖਬੀਰ ਬਾਦਲ ਦੇ ਇਸ ਪੋਲੀਟੀਕਲ ਸਟੰਟ ਦਾ ਸ਼ਿਕਾਰ ਨਹੀਂ ਬਣਨਾ ਚਾਹੀਦਾ ਤੇ ਆਪਣੀ ਬੁੱਧੀ ਅਨੁਸਾਰ ਕੋਈ ਵੀ ਜੋ ਉਹਨਾਂ ਨੇ ਫੈਸਲਾ ਲੈਣਾ, ਉਹ ਲੈਣਾ ਚਾਹੀਦਾ।
ਆਰ.ਪੀ ਸਿੰਘ ਜੀ, ਜਿਹੜਾ ਕੇਸ ਤੁਸੀਂ ਚੰਡੀਗੜ੍ਹ ਦੇ ਵਿੱਚ ਫਾਈਲ ਕੀਤਾ ਹੈ, ਇਹ ਤੁਸੀਂ ਮੋਹਾਲੀ ਵਿੱਚ ਕਿਉਂ ਨਹੀਂ ਕੀਤਾ, ਚੰਡੀਗੜ੍ਹ ਹੀ ਕਿਉਂ ਕੀਤਾ?
ਜੋ ਕੇਸ ਚੰਡੀਗੜ੍ਹ ਫਾਈਲ ਕੀਤਾ, ਇਹਦੇ ਪਿੱਛੇ ਮੇਰੀ ਸੋਚ ਇਹ ਸੀ ਕਿ ਕਿਉਂਕਿ ਸੁਖਬੀਰ ਬਾਦਲ ਦਾ ਜੋ ਰੈਜ਼ੀਡੈਂਸ ਹੈ ਚੰਡੀਗੜ੍ਹ ਵਿੱਚ ਹੈ, ਸੋ ਮੈਂ ਚਾਹੁੰਦਾ ਸੀਗਾ ਵੀ ਛੇਤੀ ਛੇਤੀ ਜਿਹੜਾ ਹੈਗਾ ਇਹਦਾ ਫੈਸਲਾ ਹੋਣਾ ਚਾਹੀਦਾ।
ਤੇ ਇਹਦੀ ਕੇਸ ਦੀ ਤਰੀਕ ਕਿਹੜੀ ਪਈ ਹੈ?
18 ਫਰਵਰੀ ਦੀ ਸੁਣਵਾਈ ਹੈ ਜੀ।